ਸਮੂੱਚਾ ਸੰਤ ਸਮਾਜ ਔਰ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਮਾਮਲਿਆਂ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸ਼ਿਸ਼ੋਧਿਆ ਜੀ ਮੇਰੇ ਸਾਰੇ ਕੈਬਨਿਟ ਦੇ ਕੋਲੀਗ और सामने बैठी सास संगत सब तो पहला बुलाओ फतेह वाहू जी का खालसा वाहगुरु जी की फतेह धन गुरुदेव जय गुरुदेव जो बोले सो निर्भय सारे तो पहला आप सब जी श्री गुरु रविदास महाराज जी दे सौ उन्जे प्रकाश पर्व दिया बहुत बहुत मुबारक ਬਹੁਤ-ਬਹੁਤ ਵਧਾਈਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਜਿਹੜਾ 650 ਪ੍ਰਕਾਸ਼ਪੁਰ ਪੰਜਾਬ ਚਾਰਹਾ ਦੇ ਦੁਨੀਆ ਗੁਰੂ ਸਾਹਿਬ ਆਨਦਾ ਰਹਾਗਾ ਉਹਨੂੰ ਬਹੁਤ ਵੱਡੇ ਪੱਦਰ ਦੇ ਉੱਤੇ ਪੰਜਾਬ ਸਰਕਾਰ ਬਣਾਉਣ ਜਾ ਰਹੀ ਆ ਉਹਦੇ ਲਈ ਇੱਕ ਸਬ ਕਮੇਟੀ ਦਾ ਗਠਨ ਕੀਤਾ ਜਿਹਦਾ ਇੰਚਾਰਜ ਮੈਨੂੰ ਲਾਇਆ ਔਰ ਸੰਤ ਸਮਾਜ ਦੇ ਬਹੁਤ ਹੀ ਸਤਿਕਾਰਯੋਗ ਹਸਤੀਆਂ ਔਰ ਸਮਾਜ ਦੀਆਂ ਬਹੁਤ ਸਾਰੀਆਂ ਬੁੱਧੀਜੀਵੀ ਬਸ ਹਸਤੀਆਂ ਜਿਹੜੀਆਂ ਨਹੀਂ ਆ ਅਸੀਂ ਉਸ ਕਮੇਟੀ ਸ਼ਾਮਲ ਕੀਤੀਆਂ ਨਹੀਂ ਆ ਤਾਂ ਕਿ ਗੁਰੂ ਸਾਹਿਬਾਨ ਦੀ ਬਾਣੀ ਨੂੰ ਗੁਰੂ ਸਾਹਿਬਾਨ ਦੀ ਬਾਣੀ ਨੂੰ ਹਰ ਘਰ ਦੇ ਅੰਦਰ ਲੈ ਕੇ ਜਾਇਆ ਜਾਵੇ ਔਰ ਦੀਨ ਦੁਨੀਆ ਤੱਕ ਪਹੁੰਚਾਇਆ ਜਾਵੇ ਉਹਦੇ ਰਿਸਾਲ ਪਰ ਲਗਾਤਾਰ ਸਮਾਗਮ ਹੋਣਗੇ ਕਿਉਂਕਿ 600 650 ਆ ਅਸੀਂ ਗੁਰਪੁਰ ਮਨਾਵਾਂਗੇ ਔਰ ਪੂਰੀ ਦੁਨੀਆ ਦੇ ਅੰਦਰ ਗੁਰੂ ਸਾਹਿਬਾਨ ਦਾ ਇੱਕ ਮੈਸੇਜ ਆਊਗਾ ਬਾਣੀ ਦੇ ਰਾਹੀ ਅਸੀਂ ਉਹ ਮੈਸੇਜ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਅੱਜ ਤੋਂ 650 ਸਾਲ ਪਹਿਲਾਂ ਬੇਗਮਪੁਰਾ ਸ਼ਹਿਰ ਦੀ ਕਲਪਨਾ ਕੀਤੀ ਸੀ ਕਿ ਦੁਨੀਆ ਦੇ ਅੰਦਰ ਇਸ ਸੰਸਾਰ ਦੇ ਅੰਦਰ ਇੱਕ ਐਸਾ ਸ਼ਹਿਰ ਹੋਊਗਾ ਇੱਕ ਐਸੀ ਦੁਨੀਆ ਹੋਊਗੀ ਜਿਹਦੇ ਅੰਦਰ ਨਾ ਡਰ ਹੋਊਗਾ ਨਾ ਖੌਫ ਹੋਊਗਾ ਸਾਰੇ ਬਰਾਬਰ ਹੋਣਗੇ ਸਾਰੇ ਬਰਾਬਰਤਾ ਦੇ ਸਿਧਾਂਤ ਦੀ ਸਿਰਜਣਾ ਗੁਰੂ ਸਾਹਿਬਾਨ ਨੇ ਬਾਣੀ ਦੇ ਰਾਹੀਂ ਸਾਨੂੰ ਸਮਝਾਇਆ ਔਰ ਦੂਸਰਾ ਗੁਰੂ ਸਾਹਿਬਾਨ ਨੇ ਬਹੁਤ ਅੱਛੇ ਢੰਗ ਨਾਲ ਕਿਹਾ ਬਹੁਤ ਅੱਛੇ ਤਰੀਕੇ ਦੇ ਨਾਲ ਬਾਣੀ ਦੇ ਰਾਹੀਂ ਸਾਨੂੰ ਸਮਝਾਇਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਬੜੇ ਸੰਬਸੇ ਰਵਿਦਾਸ ਰਹੇ ਪ੍ਰਸੰਨ ਕਿਉਂਕਿ ਜਦੋਂ ਗੁਰਬਾਣੀ ਦਾ ਪ੍ਰਵਾਹ ਹੋ ਰਿਹਾ ਸੀਗਾ ਜਦੋਂ ਸੰਤ ਮਹਾਰਾਜ ਪ੍ਰਵਚਨ ਕਰ ਰਹੇ ਸੀਗੇ ਔਰ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜ ਰਾਇਏ ਸੀਗੇ ਉਦੋਂ ਇਸ ਤਰ੍ਹਾਂ ਦੇ ਪ੍ਰਵਚਨ ਜਿਹੜੇ ਸੁਣਨ ਨੂੰ ਮੇਰੇ ਕਿਉਂਕਿ ਗੁਰੂ ਸਾਹਿਬਾਨ ਨੇ ਹਮੇਸ਼ਾ ਹੀ ਬਰਾਬਰੀਤਾ ਦੇ ਸਿਧਾਂਤ ਦੀ ਪੈਰਵੀ ਕੀਤੀ ਗੁਰੂ ਸਾਹਿਬਾਨ ਨੇ ਸਾਨੂੰ ਕਿਹਾ ਕਿ ਸਾਰੇ ਜਣੇ ਅਸੀਂ ਇਕੱਠੇ ਰਹੀਏ ਸਮਾਜ ਜਿਹੜਾ ਬਰਾਬਰੀਤਾ ਨਾਲ ਤਰੱਕੀ ਕਰੇ ਉਸੇ ਤਰ੍ਹਾਂ ਦੇ ਉੱਤੇ ਅੱਜ ਸਾਡੀ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇ ਕਿ ਕੋਈ ਵੀ ਫੈਸਲਾ ਹੁੰਦਾਗਾ ਤਾਂ ਅਸੀਂ ਸਾਰਿਆਂ ਦੇ ਬਰਾਬਰ ਫੈਸਲਾ ਕਰਦੇ ਆ ਕਿਸੇ ਵੀ ਪ੍ਰਕਾਰ ਦਾ ਕਿਸੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਵਿਤਪਰਾ ਅੱਜ ਪੰਜਾਬ 'ਚ ਨਹੀਂ ਹੋ ਰਿਹਾਗਾ ਕਿਉਂਕਿ ਥੋੜੇ ਦਿਨ ਪਹਿਲਾਂ ਜਦੋਂ ਫੈਸਲਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਅਸੀਂ ਡੇਰਾ ਵੱਲਾਂ ਦੇ ਨੇੜੇ ਦੋ ਪਿੰਡ ਨੇ ਫਰੀਦਪੁਰ ਤੇ ਲੌਂਗਾਜਾ ਫਰੀਦਪੁਰ ਤੇ ਲੌਂਗਾਜਾ ਦੋ ਪਿੰਡ ਨੇ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਮਾਈ ਹੇਟ ਅਸੀਂ 10 ਖੇਤ ਜਿਹੜੇ ਨੇਗੇ ਉਹ ਖਰੀਦੇ ਨਗੇ ਜਿੱਥੇ ਸ੍ਰੀ ਗੁਰੂ ਰਬਦਾਸ ਜੀ ਬਾਣੀ ਅਧਿਆਨ ਸੈਂਟਰ ਦੀ ਸਥਾਪਨਾ ਹੋਣ ਜਾ ਰਹੀ ਆ ਉਦਾਰੀ ਵੀ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਦਬਦਾ ਮਹਾਰਾਜ ਜੀ ਜੈ ਕਹਿਣ ਦਾ ਪਾਵਾ ਉਹ ਅਧਿਆਨ ਸੈਂਟਰ ਅਸੀਂ ਕਿਸ ਤਰ੍ਹਾਂ ਦਾ ਅਧਿਆਨ ਸੈਂਟਰ ਬਣਾਉਣ ਜਾ ਰਹੇ ਆ ਤਾਂ ਕਿ ਆਉਣ ਵਾਲੀਆਂ ਪੀੜੀਆਂ ਆਉਣ ਵਾਲੀ ਸਾਡੀ ਨੌਜਵਾਨੀ ਆਉਣ ਵਾਲੇ ਸਮਾਜ ਦੇ ਲੋਕ ਜਿਹੜੇ ਨੇਗੇ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਜੁੜ ਕੇ ਰਹਿਣ ਔਰ ਉੱਥੇ ਅਸੀਂ ਬਿਲਕੁਲ ਉਸ ਅਦੇਹਾਂ ਸੈਂਟਰ ਤੋਂ ਵੱਡੇ-ਵੱਡੇ ਸਕਾਲਰ ਪੜਾਉਣਗੇ ਵਿਦਿਆਰਥੀ ਜਾ ਕੇ ਉੱਥੇ ਗੁਰੂ ਸਾਹਿਬਾਨ ਦੀ ਬਾਣੀ ਦੇ ਸੰਬੰਧੀ ਔਰ ਜੀਵਨ ਦੇ ਸੰਬੰਧੀ ਜਿਹੜੀ ਉਹ ਉੱਥੇ ਚਰਚਾ ਵੀ ਕਰਨਗੇ ਔਰ ਗੁਰੂ ਸਾਹਿਬਾਨ ਦੇ ਨਾਲ ਜੁੜਨਗੇ ਵੀ ਔਰ ਇਸ ਤਰ੍ਹਾਂ ਪੂਰੇ ਸਾਲ ਭਰ ਦੇ ਸਮਾਗਮ ਪੂਰੇ ਸਾਲ ਭਰ ਦੇ ਸਮਾਗਮ ਅਸੀਂ ਉਲੀਕੇ ਨੇਗੇ ਕਿ ਕਿਸ ਤਰ੍ਹਾਂ ਪਿੰਡ-ਪਿੰਡ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਨੂੰ ਲੈ ਕੇ ਜਾਣਾਗਾ ਗੁਰੂ ਸਾਹਿਬਾਨ ਜੀ ਦੇ ਸਿਧਾਂਤ ਨੂੰ ਲੈ ਕੇ ਜਾਣਾਗਾ ਕਿਸ ਤਰ੍ਹਾਂ ਸੰਗਤ ਨੂੰ ਗੁਰੂ ਸਬੰਧ ਨਾਲ ਜੋੜਨਾਗਾ ਪੂਰਾ ਸਾਲ ਪਰ ਉਹਦੇ ਸਮਾਗਮ ਮੁਲਿੱਕੇ ਜਾ ਰਹੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਇਹਦੇ ਬਾਰੇ ਤੁਹਾਨੂੰ ਜਾਣਨਾ ਪਾਉਣਗੇ ਪੂਰਾ ਸਾਲ ਪਰ ਮਨਾਵਾਂਗੇ ਵਿਦਿਆਰਥੀਆਂ ਤੋਂ ਲੈ ਕੇ ਛੋਟੇ ਬੱਚੇ ਤੋਂ ਲੈ ਕੇ ਯੂਨੀਵਰਸਿਟੀਆਂ ਤੱਕ ਗੁਰੂ ਸਾਹਿਬਾਂ ਦੀ ਬਾਣੀ ਦੀ